ਇੱਧਰ ਆ ਜਾ, ਇੱਧਰ ਇੱਧਰ ਲੈ ਆ ਪੁੱਤ। ਕੀ ਲੈਣਾ ਵਾ ਦੱਸ ਮੈਨੂੰ ਤੇ ਦੱਸ, ਕੀ ਲੈਣਾ ਵਾ? ਲਿਪਸਟਿਕ ਲੈਣੀ ਆ? ਉਹ ਕਰਨੀ ਆ? ਕਿੱਥੇ ਆ ਭਾਈ? ਸੰਦੀਪ ਅਲਮਾਰੀ 'ਚ ਰੱਖਦੀ ਨਾ ਲਿਪਸਟਿਕ, ਤਾਂ ਹੁਣ ਕੱਢਣ ਦੀ ਚ। ਨਹੀਂ ਹੈਂ,
ਜੁਬਾ।
ਮੈਂ ਨਹੀਂ ਬਣਾਉਣੀ,
ਬਾਲੋ।
ਮੈਂ ਨਹੀਂ ਬਣਾਉਣੀ,
ਬਾਲੋ।
ਨਹੀਂ ਬਣਾਉਣੀ ਮੈਂ ਵੀਡੀਓ। ਕੀ ਕਰਨਾ ਆ?
ਦੁੱਧ ਬਣਾ।
ਹਾਂ ਹਾਂ, ਪਾਉਣਾ ਹੈ।
ਦੁੱਧ।
ਨਹੀਂ, ਕੰਮ ਕਰਨਾ ਆ।
ਗੰਮਾ।
ਹਾਂ। ਸੰਦੀਪ ਚੱਲੀ ਆ, ਸੰਦੀਪ ਨੂੰ ਮੈਂ ਛੱਡਣ ਚੱਲਿਆ ਵਾਂ ਅੰਮ੍ਰਿਤਸਰ, ਤੇ ਇੱਕ ਰਾਤ ਮੈਂ ਵੀ ਰਵਾਂਗਾ ਵੀ। ਆ ਜਾ, ਆ ਜਾ, ਮੈਂ ਤੈਨੂੰ ਇੱਕ ਮਿੰਟ ਰੁਕ ਜਾ।
ਕੀ ਆ?
ਇਹ ਕੀ ਕੱਟ ਹੋ ਗਿਆ? ਮੈਂ ਪੈਟਰੋਲ ਪੰਪ ਤੇ ਵਾਹਿਗੁਰੂ ਵਾਹਿਗੁਰੂ ਲੱਗਾ ਹੀ ਆ ਹਨਾ, ਜਾਂ ਭਾਂਡਾ ਵਾਹਿਗੁਰੂ ਵਾਹਿਗੁਰੂ ਦਾ। ਪੈਟਰੋਲ ਪੰਪ ਤੇ ਰੁਕੇ ਆ, ਬੜੇ ਚਿਰਾਂ ਬਾਅਦ ਆਏ ਆਂਟੀ ਕੋ।
ਬੜੇ ਚਿਰਾਂ ਬਾਅਦ।
ਆਂਟੀ ਸੀਗਾ।
ਅੱਜ ਮੈਂ ਦੁਪਹਿਰੇ ਸੋਚਾਂ ਸੋਚਣ ਡਈ ਹਾਂ ਕਿ ਮੇਰਾ ਫੋਨ ਵੀ ਹੈ ਨੀ ਆ, ਨੰਬਰ ਵੀ ਗਵਾਚ ਗਿਆ ਵਾ।
ਅੱਛਾ ਅੱਛਾ।
ਤੇ ਹੁਣ ਕੀ ਕਰਾਂ?
ਨਹੀਂ, ਉਹ ਚੱਕਰ ਹੀ ਚਿਰਾਂ ਬਾਅਦ ਲੱਗਾ, ਅੱਗੇ ਇੱਕ ਦਿਨ ਲੱਗਾ ਰੁਕਣ, ਉਦੋਂ ਟਾਈਮ ਹੈ ਨਹੀਂ ਸੀ।
ਆਹੋ, ਉਦੋਂ ਤੇ ਹੈ ਜਦੋਂ ਇਹ ਇਕੱਲੇ ਵੀਰ ਨਾ ਆਏ।
ਤੇ ਫਿਰ ਮੈਂ ਅੱਜ ਅੱਛਾ ਜੂਸ ਵੀ ਲਾ ਲਿਆ ਵਾ। ਹਾਂਜੀ, ਆਂਟੀ ਕੋ ਮੰਗ ਲਓ, ਕੋ ਅਮਰੂਦ ਦੇ ਦਿਓ
ਹੈਂ, ਕਿੰਨੇ ਖਾਣੇ ਪੁੱਤ?
ਕਹੋ ਇੱਕ।
ਹੈਂ, ਮੈਂ ਤੇ ਅੱਗੇ ਆਖਣ ਡਈ
ਵਧੀਆ ਸੀਗਾ। ਆਹੋ, ਚਲੋ ਕੋਈ ਨਾ, ਕੋਈ ਨਾ। ਹੋਰ ਸੁਣਾਓ, ਠੀਕ ਹੈ ਜੀ ਅੰਕਲ ਜੀ?
ਕਿੰਨੇ?
ਚਲੋ ਵਧੀਆ ਚਾਹੀਦਾ। ਆਨੰਦ ਗਰੁੱਪ ਕਾਲਜ ਨਹੀਂ ਆ, ਇਹਦੇ ਸਾਹਮਣੇ ਆ। ਆ ਅੰਕਲ ਤੇ ਆ ਆਂਟੀ, ਇਹਨਾਂ ਦੀ ਰੇਹੜੀ ਠੀਕ ਆ। ਤੇ ਇਹਨਾਂ ਦਾ ਅਮਰੂਦ ਮਰਾਦ ਲੈ ਲਿਆ ਕਰੋ ਯਾਰ, ਕੰਮ ਦਾ ਵਿਚਾਰਿਆਂ ਦਾ ਮੰਦਾ ਹੀ ਆ। ਕਹਿਣ ਦੇ ਸਾਡੀ ਵੀਡੀਓ ਪਾ ਦੇ ਪੁੱਤ, ਕੰਮ ਦਾ ਮਾੜਾ ਹਾਲ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਆਨੰਦ ਕਾਲਜ।
ਹੂੰ ਬੋਲਤਾ। ਕੀ ਵੇਖਿਆ ਹਿਰਗੁਣ ਨੇ ਲੈ? ਕੀ ਵੇਖਿਆ ਸੀ? ਕਬੂਤਰ ਵੇਖੇ? ਕਿੰਨੇ ਸੀ? ਇੰਨੇ ਹੀ? ਹਾਂ, ਫੇਰ ਆ ਜਾਣੇ, ਵੇਖੀ ਹੁਣ ਤੇ ਫੇਰ ਵੇਖੀ। ਤਾਰਾਂ ਵਾਲੇ ਪੁੱਲ ਲੱਗੇ ਨੇ, ਕਬੂਤਰੂ ਵੇਖੇ, ਕਹਿੰਦੀ ਆਏ ਕਿੰਨੇ ਕਬੂਤਰੂ ਆਏ। ਬਦਲ ਕਿੰਨਾ ਸੋਹਣਾ ਲੱਗਣ ਡਿਆ ਸੀ ਫੋਨ ਚ ਵੇ।
ਬਾਈ ਦਾ ਘਰ ਕਿੱਧਰ ਆ?
ਕਿੱਧਰ ਆ?
ਕਿੱਥੇ ਆ?
ਆਏ ਪਤਾ ਨਹੀਂ ਸੀ। ਓਏ ਸਾਹਮਣੇ, ਓਏ ਸਾਹਮਣੇ, ਓਏ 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 ਬਾਜ, ਓਏ ਬਾਜ, ਓਏ ਬਾਜ, ਓਏ ਬਾਜ, ਓਏ ਅੰਜਲਾ ਜੀ, ਅੰਜਲਾ ਜੀ, ਹਾਏ ਅੰਜਲਾ ਜੀ ਓ।
ਓਏ ਬਾਜ, ਓਏ ਬਾਜ, ਓਏ ਬਾਜ। ਇੱਧਰ ਓਏ ਡੋਗ, ਡੋਗੀ।
ਹਾਂਜੀ, ਕੀ ਹਾਲ ਜੇ? ਠੀਕ ਠਾਕ ਹੋ?
ਵਧੀਆ।
ਚਲੋ ਵਧੀਆ ਚਾਹੀਦਾ।
ਹਰਗੁਣ, ਹਾਏ ਹਰਗੁਣ, ਹਰਗੁਣ।
ਇੱਥੇ ਬੈਠੇ ਆ। ਮੇਰੇ ਜੋਗੀ ਡਾਈ ਆ, ਮੈਂ ਮੇਰੇ ਜੋਗੀ ਡਾਈ ਨਾ।
ਹੈ ਦੋ ਤੇ ਚਾਰ ਇਕੱਠੀਆਂ।
ਲੈ ਵੀ ਇਧਰ ਲੱਤ ਰਹੀਆਂ, ਇਹਨੂੰ ਕਹਿੰਦੇ ਅੰਗੀਠੀ।
ਅੰਗੀਠੀ।
ਹਾਂ, ਅੰਗੀਠੀ ਤੇ ਲੱਤ ਰਹੀ ਰੋਟੀ।
ਅਸੀਂ ਵੀ ਹੁਣ ਪੇਂਡੂ ਬਣ ਚੁੱਕੇ ਹਾਂ।
ਉਹ ਮਿਰਚਾਂ ਮਰਚਾਂ ਮੈਂ ਚੱਲ ਘੜੀ ਬਹਿ ਜਾਣਗੇ, ਤੁਸੀਂ ਜਿਵੇਂ ਆਏ।
ਨਾਲ ਫਿਰ ਲੈ ਕੇ ਕੁੱਟੀ ਪਾ ਦੇ ਇੱਕ।
ਸਤਿ ਸ਼੍ਰੀ ਅਕਾਲ ਕਰ ਦੋ।
ਆਪਣਾ ਦੇਖ ਲੈਣਾ ਕਿੱਥੇ ਆ।
ਆਟਾ ਨਹੀਂ ਲੈਣਾ? ਨਹੀਂ ਲੈਣਾ, ਨਾ ਨਾ।
ਉਹਦੇ ਵੀ
ਉਹ ਕਿੱਥੇ ਮੰਮੀ ਆਪਣਾ ਮੁੰਡਾ?
ਚੱਲ ਜਾ ਜਾ, ਆਟਾ ਮੰਗ ਲਓ। ਕਹ ਥੋੜਾ ਜਿਹਾ ਦੇ ਦੋ ਆਟਾ,
ਇਹਦਾ ਵੀ ਉਹੀ ਹਾਲ ਹੈ। ਆਹ ਦੇਖ ਬਾਏ ਦੇ ਕੰਮ।
ਕਹ ਆਟਾ ਦੇ ਦੋ।
ਪਹਿਲੇ ਕੁੱਟੀ ਪਾਓ ਆ ਕੇ। ਕੁੱਟੀ ਪਾ ਦੇ। ਹੁਣ ਆ ਜਾ। ਆਟਾ ਲੈਣਾ ਆ? ਨਹੀਂ ਲੈਣਾ।
ਮੂੰਹ ਡਿੱਗ ਪੈਣਾ ਹੀ।
ਆ ਜਾਓ ਸੰਦੀਪ।
ਅਸੀਂ ਪੀ ਲਈਏ ਚਾਹ, ਇਧਰ ਗਾਣਾ ਡੇ ਦੇਖਣ। ਹਾਂਜੀ, ਕੀ ਹਾਲ ਜੇ ਜਿਹੜੇ?
ਹੋਰ ਠੀਕ ਠਾਕ?
ਅਸੀਂ ਗੱਲ ਠੀਕ ਠਾਕ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਮੈਂ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਠੀਕ ਆ, ਹਾਂਜੀ ਵਧੀਆ।
ਬੜਾ ਟਾਈਮ ਲਾਤਾ ਜੇ।
ਉਹ ਟਾਈਮ ਫਿਰ ਹੋ ਹੀ ਜਾਂਦਾ ਯਾਰ, ਕੀ ਕਰੀਏ।
ਮੈਂ ਪਰਸੋਂ ਦਾ ਆਇਆ ਵਾਂ ਤੇ ਤੁਸੀਂ, ਮੈਂ ਪਰਸੋਂ ਦਾ ਆਇਆ, ਮੈਂ ਮੈਂ ਪਰਸੋਂ ਦਾ ਆਇਆ, ਬੜਾ ਟਾਈਮ ਲਾਤਾ ਹੈ।
ਹੈਂ?
ਕਹਿੰਦੇ ਅੱਛਾ ਅੱਛਾ ਪਤਾ।
ਮਾਣੀ
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਲੈ ਵੀ ਖਾਣ ਲੱਗੇ ਹੁਣ ਰੋਟੀ। ਇੱਧਰ ਲਾਇਆ ਰੂਮ ਹੀਟਰ, ਇੱਧਰ ਡੈਡੀ ਲੰਮੇ ਪਏ ਆ, ਇੱਧਰ ਵਲੌਗ ਡਿਆ ਚੱਲਣ ਆਪਣਾ ਹੀ, ਆਪਣਾ ਆਪੇ ਵਲੌਗ ਵੇਖਣ ਡੇ ਆ ਤੇ ਮੰਮੀ ਡੇ ਕੰਮ ਕਰਨ।
ਵਲੋਗ ਵੇਖਣ ਨੂੰ।
ਤੇ ਆਹ ਵੇਖ ਲਓ, ਆਹ ਕਿਹੜਾ ਕੰਮ ਕਰਨ ਡਿਆ।
ਸੌਰੀ।
ਚੱਲ ਮੈਨੂੰ ਕੀ ਪਤਾ, ਮੈਂ ਤੂੰ ਵਲੌਗ ਬਣਾਉਣਾ।
ਤੇ ਗਜਰੇਲਾ ਆ ਗਿਆ, ਖਾਲਾ ਖਾਲਾ ਫੜ,
ਮੈਂ ਵੀ ਸੁਣਿਆ ਬੜੀ ਵਾਰ ਹੁੰਦੀ ਇਹਦੀ ਵੀ ਵੀਡੀਓ ਚੱਲਦੀ ਪਈ।
ਲਾ
ਸਿਹਤ ਇਹਦੇ ਨਾਲ ਬਣਦੀ ਆ।
ਗੱਲ ਨਹੀਂ ਸੁਣਦੇ ਕਿਸੇ ਦੀ।
ਕੀ ਕੀ ਆ?
ਆਂਦੀ ਗਜਰੇਲਾ ਖਾਣਾ ਆ ਤੇ ਮੈਂ ਖਾ ਲਾ ਚੱਲ।
ਮੈਂ ਨਹੀਂ ਖਾਂਦੀ, ਤੁਹਾਨੂੰ ਪਤਾ
ਨਾ ਇੰਨਾ
ਹੈਂ, ਕਿਉਂ ਨਹੀਂ ਖਾਂਦੀ?
ਘਰੇ ਖਾਣੀ ਆ।
ਚੱਲ ਪਿੰਨੀ ਲਿਆ ਨਾ, ਵੇਸਣ ਦੀ ਪਿੰਨੀ
ਉਹ ਆਪਣੇ
ਕੁਛ ਨਹੀਂ ਖਾਣਾ ਮੈਂ।
ਲੈ। ਲੈ ਵੀ ਯਾਰ, ਅੱਜ ਚੱਲਣ ਡੇ ਆ, ਅੱਜ ਵਲੌਗ ਨਹੀਂ ਵੇਖਣ ਡੇ ਅਸੀਂ। ਅੱਜ ਡੈਡੀ ਨਾ ਵੈਰਾਈਟੀਆਂ ਦੀ ਜਾਚ ਸਿੱਖਣ ਡੇ, ਕਿਹੜੀਆਂ ਕਿਹੜੀਆਂ ਵਾ, ਤੇ ਸਵੇਰੇ ਡੈਡੀ ਨੇ ਸਾਰੀਆਂ ਤਿਆਰ ਕਰਨੀਆਂ ਹੈ। ਡੈਡੀ ਜੀ,
ਇਹ ਕੀ ਹੈਗਾ?
ਨਹੀਂ,
ਕੀ ਪਤਾ ਕੀ ਆ ਇਹ? ਮੱਛੀ ਵੇਸਣ ਹਨਾ,
ਨਹੀਂ।
ਪਤਾ ਨਹੀਂ, ਮੀਟ ਮੁੱਟਾ ਹੀ ਆ ਕੁਛ।
ਮੱਛੀ ਮੱਛੀ ਆ ਹਨਾ। ਨਹੀਂ ਸਿੱਖਾਂ ਨਹੀਂ, ਉਹ ਹੀ ਉਹ ਕਾਨੇ ਦੀਆਂ ਵਾ ਬਣਾਈਆਂ।
ਹਮ।
ਆਹੋ,
ਇਹ ਫੇ ਫਿਸ਼ ਵਗੈਰਾ ਹੀ ਹੋਣਗੇ।
ਫਿਸ਼ ਵਗੈਰਾ, ਪਰ ਮੈਂ ਤਾਂ ਖਾਂਦਾ ਨਹੀਂ ਆ ਨਾ ਕੋਈ ਚਿਕਨ ਚੁਕਨ ਕੁਛ ਨਹੀਂ ਆ। ਕੋਲਿਆਂ ਦੇ ਉੱਤੇ ਬੰਡੇ।
ਉਹ ਜਿਸ ਤਰ੍ਹਾਂ ਮਨਿੰਦਰ ਬਣਾਉਂਦਾ ਹੁੰਦਾ।
ਹੂੰ ਤੇ ਵੀ ਇੱਧਰ ਆ ਗਈ ਉਹ ਚਾਹ ਤੇ ਇਹਨੂੰ ਠੰਡ ਲੱਗੀ ਜਾਂਦੀ ਆ। ਇੱਧਰ ਉਦਾਂ ਇੱਧਰ ਉਦਾਂ ਖੁੱਲਾ ਏਰੀਆ ਵਾ ਨਾ, ਤਾਂ ਕਰਕੇ।
ਤੇ ਹੀਟਰ ਕਿਉਂ ਨੀ ਲਾਉਣ ਦੇ?
ਲਾਲਾ ਫਿਰ ਯਾਰ ਆ ਵੀ ਸ਼ੇਰ।
ਆ ਚਲੋ ਜਾਓ ਜਾਓ ਜਾਓ।
ਜਾਣਾ ਕਿ ਨਹੀਂ? ਪਹਿਲੋਂ ਹੋਣ ਦੀ ਪੈ ਗਈ।
ਨਹੀਂ, ਉਹ ਪਹਿਲਾਂ ਈ ਰਿਕਸ਼ਾ ਸੱਦ ਲਓ ਤੁਸੀਂ ਵੀ ਨਾ ਕਿਤੇ ਭਰਾਵਾ, ਕਲਾਇੰਟਾਂ ਨੂੰ ਪੈਸੇ ਦੇ ਦੇ, ਪਹਿਲਾਂ ਪਰਚੀਆਂ ਕਰਾ ਕੇ ਲਿਆਓ, ਮੁੜ ਕੇ ਆਵੇ ਨਾ ਉਹ।
ਆਹੋ, ਸਹੀ ਗੱਲ ਐ। ਏਦਾਂ ਮੈਂ ਨਾ ਮੈਂ ਆਪ ਲੈ ਕੇ ਆਉਣੀ ਭਾਵੇਂ ਜਿਸ ਤਰ੍ਹਾਂ ਮਰਜੀ।
ਏਦਾਂ ਠੱਗੀ ਅੱਗੇ ਭਰਾਵਾ ਇੱਕ ਸਾਡੇ ਕਲਾਇੰਟ ਦਾ ਏਦਾਂ ਠੱਗੀ ਵੱਜ ਗਈ ਨੇ, ਵਿਚਾਰੇ ਨੇ ਦੋ ਸੌ ਰੁਪਏ ਦੇ ਦਿੱਤਾ ਵੀ ਚਲੋ ਪਰਚੀਆਂ ਮੇਰੇ ਕੋਲ ਨਹੀਂ ਆ, ਤੁਸੀਂ ਪਰਚੀਆਂ ਕਰਾ ਲਿਓ। ਉਹ ਆਇਆ ਨੇ ਲੈ ਗਿਆ ਪੈਸੇ।
ਉਸਤਾਦ ਜੀ, ਮੈਂ ਵੇਖਿਆ ਉਹਨੂੰ, ਉਹ ਕਹਿੰਦਾ ਮੈਡਮ ਮੈਂ ਇੱਕ ਮਿੰਟ ਆਇਆ, ਤੇ ਮੈਂ ਉਹਦੇ ਚੌਲ ਖਾ ਲਿਆ। ਮੈਂ ਕਿਹਾ ਚਲ ਮੈਨੂੰ ਪਤਾ ਕੌਣ ਹੈਗੇ ਆ। ਉਹ ਬਾਹਰ ਵੇਖੇ, ਭਾਜੀ ਭਾਜੀ ਭਾਜੀ, ਮੈਂ ਭਾਜੀ ਮੈਂ ਚਲੇ ਗਏ ਹੁਣ ਦੋ ਸੌ ਲੈ ਗਏ ਹੁਣ।
ਉਹਨੇ ਉਹਨੇ ਹੋਰ ਦੋ ਸੌ ਵਟਣਾ, ਚਾਰ ਸੌ ਵਟਿਆ ਘਰ।
ਚਲੋ ਚੱਲੀਏ। ਹੁਣ ਆਪਾਂ ਚੱਲੇ ਆ ਅੰਬਰਸਰੀਆਂ ਦੀ ਦੁਕਾਨ ਤੇ, ਅੰਬਰਸਰੀਆਂ ਦੀ ਦੁਕਾਨ। ਆਹੋ, ਹਿਲਦੀਆਂ ਵਾ ਹਨਾ। ਦੇਖੋ, ਸਾਡੀ ਸ਼ੋਪਿੰਗ ਨਹੀਂ ਮੁੱਕਦੀ, ਉਹਨਾਂ ਨੇ ਕਲਪ ਜਾਣਾ। ਵੈਸੇ ਟਰਾਈ ਲੈਣ ਆ ਗਏ, ਟਰਾਈ ਕਰਦੇ ਆ, ਜੇ ਕੁਝ ਪਸੰਦ ਆ ਗਿਆ ਚੱਕ ਲੈਣਾ। ਹਾਂ, ਨੈਕਲਸ ਲੱਗੇ ਹੋਏ ਨੇ, ਕਿੰਨੇ ਪਿਆਰੇ ਆ। ਆਹ ਦੇਖੋ ਸਾਰਾ ਸਮਾਨ। ਇੱਥੋਂ ਆਪਾਂ ਆਏ ਆ ਸਮਾਨ ਖਰੀਦਣ, ਵੈਸੇ ਇੰਸਟਾ ਤੇ ਦੇਖੀ ਵੀਡੀਓ ਤੇ ਆ ਗਏ। ਬਟਾਲੇ ਦੇ ਵਿੱਚ ਹੀ ਹੈ ਨੀਅਰ ਕੁਛ। ਅੱਛਾ, ਆਹ ਦੇਖੋ ਸਾਰਾ ਸਮਾਨ ਹੈਗਾ ਇਹਨਾਂ ਕੋਲ। ਪਿੰਸ ਦੇਖ, ਬਟਰਫਲਾਈ ਵਾਲੀਆਂ ਕਿੰਨੇ ਪਿਆਰੇ। ਨਹੀਂ, ਤੁਹਾਡਾ ਨਹੀਂ ਆਇਆ। ਇੰਨਾ ਕੁ ਹਾਲੀ ਸਮਾਨ ਲਿਆ ਆ, ਬਾਕੀ ਪਸੰਦ ਨਹੀਂ ਆਉਣ ਦੀਆਂ ਚੀਜ਼ਾਂ। ਜ਼ਿਆਦਾ ਹਰਗੁਣ ਵਾਸਤੇ ਆ ਹਨਾ, ਹਰਗੁਣ ਵਾਸਤੇ ਜ਼ਿਆਦਾ ਆ। ਤੇ ਹਰਗੁਣ ਦੇ ਹੁਣ ਹੇਅਰ ਨਹੀਂ ਹੈਗੇ ਹਾਲੇ, ਜਦੋਂ ਆਉਣਗੇ ਫਿਰ ਉਹਨੂੰ ਲੈ ਕੇ ਦੇਵਾਂਗੇ। ਆਇਆ ਪਸੰਦ ਕੁਛ ਹੋਰ? ਪਸੰਦ ਆਇਆ ਕੁਛ ਕਿ ਨਹੀਂ?
ਹਾਂਜੀ, ਨੱਕ ਤੇ ਨਹੀਂ ਚੜਨ ਦੀ।
Thank you.
ਕਿ ਦੂਜਾ ਕਲਰ ਵੀ ਕਰਾਇਆ ਵਿੱਚ ਥੱਲੇ ਕਰਾਇਆ ਦਾ।
ਹਰਗੁਣ ਵਾਸਤੇ ਹੈ ਡਿੰਪਲ?
ਮੇਰਾ।
ਡਿੰਪ
ਆਪਾਂ ਲੂਣਾ।
ਮੈਂ ਕਿਹਾ ਹਰਗੁਣ ਵਾਸਤੇ ਵੇਖਣ ਨਹੀਂ, ਹਰਗੁਣ
ਤੇ ਹਰਗੁਣ ਦੀ ਟਿੰਡ।
ਯਾਦ ਭੁੱਲ ਗਿਆ ਮੈਨੂੰ, ਹਰਗੁਣ ਵਾਸਤੇ ਦੇਖਦੀ ਪਈ ਸੀ। ਮੈਂ ਹੋਰ ਵੀ ਕੁਛ ਦੇਖਦੀ ਪਈ ਆ ਵੀ ਚੱਲ ਲੈ ਹੀ ਲਈਏ, ਆਏ ਆ ਤਾਂ ਹੁਣ ਕਾਫੀ ਸਮਾਨ ਲੈ ਕੇ ਜਾਈਏ। ਬਾਕੀ ਹੁਣ ਦੇਖਦੇ ਪਸੰਦ ਆਉਂਦਾ ਕਿ ਨਹੀਂ ਆਉਂਦਾ। ਕਿਹੜਾ ਹੁਣ ਕੀ ਲਈਏ ਹੋਰ ਹੈ? ਆਹ ਕਿੰਨਾ ਪਿਆਰਾ। ਹੂੰ, ਸੋਹਣਾ ਕਲਰ ਵੀ ਸੋਹਣਾ ਨਾ।
ਅੱਗੇ ਮੇਰੀ ਨਿਗਾਹ ਵੀ ਲਾ ਕੇ ਬੈਠੀ ਸੀ।
ਹਾਂ, ਨਿਕਲ
ਹਾਂ, ਦੋ ਦੋ ਮੈਂ ਲਾਈ ਮੈਂ ਹਰ
ਔਰ ਗੰਜੀ
ਤੋੜ ਛੱਡਦਾ, ਮੇਰੇ ਐਨਕਾਂ ਤੋੜਤੀਆਂ ਦੋ ਵਾਰੀ।
ਗੰਜੂ ਜਿਹਾ ਐਨਕ ਲਾਉਂਦੇ ਆ ਇਹ।
ਪਤਾ ਨਹੀਂ ਕਿੱਥੋਂ ਲੱਭ ਲੈਂਦਾ ਹੋਵੇ ਉਹ ਧਿਆਨ ਨਾਲ।
ਇਹਨੇ ਦੋ ਤਿੰਨ ਵਾਰਾਂ ਤੋੜਤੀਆਂ।
ਧਿਆਨ ਨਾਲ ਤੇ ਆਹ ਵੇਖੋ, ਸੋਹਣੀ ਲੱਗਣ ਦੀ।
ਆਹੋ, ਉਧਰ ਵੇਖ।
ਫੇਰ ਆ ਗਈ ਇੱਧਰ।
ਇਹਨੂੰ ਫੋਟੋ ਖਿੱਚ, ਇਹਨੂੰ ਕਹਿਣ ਮੂੰਹ ਕਰਕੇ ਖਲੋ।
ਐਨ ਕਰ ਦਿਖਾਈ।
ਹਰਗੁਣ ਚੱਲ ਹਰਗੁਣ ਡਾਂਸ ਕਰ, ਹਰਗੁਣ ਡਾਂਸ ਕਰ। ਕੋਈ ਨੱਚਣ ਵਾਲੀ ਨੱਚਣ ਵਾਲੀ ਲਾ ਕੇ ਦੋ ਇਹਨੂੰ।
ਉਹ ਲੱਗ ਜਾਣੀ।
ਚੱਲ ਹਰਗੁਣ ਚੱਲ। ਚੁੰਨੀ ਲੈ ਕੇ ਨੱਚਦੀ ਸਿਆਣਿਆਂ ਵਾਂਗੂ।
ਨਹੀਂ ਨਹੀਂ।
ਇੱਥੇ ਆਪਾਂ ਲਾ ਲਈਏ ਰਿੰਗ ਲਾਈਟ ਤੇ ਹੁਣ ਵਾਹਵਾ ਰੋਸ਼ਨੀ ਹੋ ਗਈ ਦਰਵਾਜ਼ੇ ਅੱਗੇ, ਕਿਉਂਕਿ ਫਿਰ ਇੱਥੇ ਲਾਇਆ ਤੇ ਫਿਰ ਉਹ ਸਾਰੇ ਹੀ ਕਾਲਕ ਜਿਹੀ ਹੋ ਜਾਣੀ ਆ ਸ਼ੀਸ਼ਿਆਂ ਦੇ ਉੱਪਰ ਵੀ, ਤਾਂ ਕਰਕੇ ਫਿਰ ਅਸੀਂ ਕਿਹਾ ਬਾਹਰ ਹੀ ਲਗਾ ਲੈਂਦੇ। ਇੱਟਾਂ ਲਾਉਣੀਆਂ ਪੈਣਗੀਆਂ ਪਹਿਲੇ। ਆ ਉਹਨੂੰ ਕਹਿਣਾ ਸੀ ਨਾ ਕਿ ਇੱਥੇ ਝਾੜੂ ਫੇਰ ਦਿੰਦੀ।
ਆਹੋ, ਮਾੜਾ ਜਿਹਾ ਝਾੜੂ ਫੇਰ ਦਿੰਦੀ ਚੰਗਾ ਸੀ।
ਹੂੰ।
ਪਹਿਲਾਂ ਵਾਲਾ ਝਾੜੂ ਨਹੀਂ ਹੈਗਾ।
ਆਹੋ, ਇੱਥੇ ਨਹੀਂ ਹੈਗਾ ਲੱਗ।
ਫੁਲਕੇ ਲਾਉਣ ਡਈ।
ਆਇਓ ਮਾਸੀ ਲਿਫਾਫੇ ਵੀ ਲੈ ਆਈ।
ਨਹੀਂ ਰੱਖੋ, ਹਾਂ, ਥੱਲੇ ਇੱਟਾਂ ਉਟਾਂ ਰੱਖੋ।
ਉਹ ਪਹਿਲਾਂ ਝਾੜੂ ਲਾ ਲਈਏ। ਉਹ ਉਹ ਜਿਹੜੇ ਬੱਸ ਜੀ ਲੰਘੀ ਨਹੀਂ ਸੀ, ਉਹਦੇ ਨਾਲ ਜਾ ਸਾਰਾ ਖਰਾਬ ਹੋ ਗਿਆ। ਹਰਗੁਣ ਵੇਖੋ ਨੱਚਣ ਦੀ।
ਆ ਜਾ ਆ ਜਾ ਆ ਜਾ ਪਾਈਏ ਆਪਾਂ ਤਿੰਨੇ ਪਾ ਲੈਨੇ ਆ, ਆ ਜਾ।
ਦੁੱਧ ਧਰਿਆ ਲਈ।
ਕਿਹਦੇ ਤੇ ਜਦੋਂ ਨੱਚਣ ਦੀ ਜਾ ਤੇ ਵੀ ਮਾੜਾ ਜਿਹਾ।
ਪਹਿਲੋਂ ਨੱਚੀਏ।
ਆਹੋ, ਤੇ ਮਾੜਾ ਜਿਹਾ ਤੁਸੀਂ ਵੀ ਉਹ ਕਰੋ।
ਚਲੋ ਚਲੋ ਚੱਲ, ਬੈਟ ਲੈ ਆਂਦਾ ਵਾ, ਹੁਣ ਖੇਡਣ ਲੱਗ ਪਏ। ਉਹ ਜੀ ਓਏ, ਕੀਪਰ ਆਪਣਾ ਜ਼ਬਰਦਸਤ ਆ, ਮੰਨਿਆ ਪਰ ਮੰਨਿਆ।
ਸਾਰੇ ਆਪਾਂ ਖੇਲਦੇ ਪਏ ਆ। ਓਏ ਹਰਗੁਣ ਵੇਖੋ ਇੱਥੇ ਝਾੜੂ ਲਾਉਣ ਦੀ। ਯਾਰ ਇਹਨੂੰ ਉੱਥੇ ਕਰੋ ਤੇ ਬੋਲ ਵੱਜ ਜਾਣੀ ਏ। ਭਾਜੀ ਕਿਤਰਾ ਕਿੰਨੀ ਦੂਰ ਗਈ ਹੋਰ ਹੋ ਗਈ।
ਮੈਂ ਇੱਕ ਅੱਧੀ ਮਾਰੀ ਕਾਸ਼ ਨੇ ਬੜੀਆਂ ਮਾਰੀਆਂ ਵਾ। ਮਾਰਦੀ ਨਾ ਮੜਾ ਭਾਜੀ ਕਾਸ਼ ਕਾਸ਼ ਉਹ ਉਹ ਕਾਰ
ਵੱਜ ਗਈ।
ਬਾਹ ਬਾਹ ਰੱਖ, ਚੱਲ ਬਾਹ ਕਰਾ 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 ਕਰਾ।
ਓਹੋ,
ਪਹਿਲੀ ਵਾਲੇ ਮੈਨੂੰ ਆਊਟ ਕਰਨੇ।
ਤੇ ਹੋਰ ਦੂਜੀ ਬੋਲੇ ਕਰਨਾ। ਚੱਲ ਚੱਲ, ਹੁਣ ਮੈਂ ਇੱਥੇ ਖੜਦੀ ਆ। ਰਾਏ
ਤੂੰ ਉਧਰ ਵੱਜ।
ਰਾਇਆ ਆਊਟ, ਰਾਇਆ ਆਊਟ।
ਤੂੰ ਖਬਰ ਗਿਆ।
ਸੁੱਟ ਦੋ। ਵੈਰੀ ਗੁੱਡ, ਚੱਲ ਕੈਚ ਕਰ। ਓ ਜੀਓ ਸ਼ੇਰਾ, ਓ ਜੀਓ, ਨਾਟ ਆਊਟ ਕਰਾਤਾ ਈ ਮਾਮਾ।
ਆਪਾ ਚਲਾ ਸੀ।
ਹਾਂ ਸਹੀ ਗੱਲ ਹੈ, ਮੈਂ ਗੂਗਲ ਤੇ ਚਾੜ ਦੇਣਾ ਵਰਲਡ ਰਿਕਾਰਡ ਹੈ ਯੁਵਰਾਜ ਸਿੰਘ ਦਾ।
ਕਬੂਤਰ ਹੀ ਨਾ ਜਾਣਾ ਸੀ ਉਧਰ ਨੂੰ।
ਚਲ ਉਹ ਉਹ ਲੈ ਬਨੇਰੇ ਤੇ ਰਹਿ ਗਈ ਗੇਂਦ, ਉਹ ਰਹਿ ਗਈ ਉੱਤੇ ਹੀ, ਆ ਗਈ ਆ ਗਈ, ਆਊਟ ਹੀ। ਚਲੋ ਚਲੋ ਜੀ, ਮੂੰਹ ਤੇ ਨਾ ਵੱਜੇ ਰੱਖਿਆ।
ਹੁਣ ਆ ਗਈ ਆ ਹਰਗੁਣ ਦੀ ਵਾਰੀ।
ਪਲਾਟ ਮੈਂ ਪਾ।
ਉਹ ਨਹੀਂ ਕੋਈ ਨਾ, ਮੜੀ ਜਿਹੀ ਮਾਰ ਦੇ ਬਸ।
ਓ
ਆ ਆ ਗਈ ਆ, ਵੱਜਾ ਮੂੰਹ ਤੇ।
ਕੋਈ ਗੱਲ ਨਹੀਂ।
ਨਹੀਂ ਵੱਜਾ।
ਚਲੋ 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 ਚਲੋ
ਓ
ਏਦਾਂ
ਹੁਣ ਭਾਜੀ ਦੀ ਵਾਰੀ ਆ, ਫਿਲਪ ਭਾਈ ਦੀ। ਚਲੋ ਭਾਜੀ, ਪਹਿਲਾ ਕੈਚ ਕਰਾਓ।
ਚੱਲ ਕੱਲੀ ਚੱਲ ਹਲੋ ਮਾਰ ਦੇ।
ਚਲੋ ਕੋਸਾ ਭਾਈ ਮੂਰੇ ਆ ਥੂ ਕੋਸਾ ਵਾ ਤੇ ਆਊਟ ਆ, ਬਾਹਰ ਮਾਰਤੀ ਜੇ। ਹੈਂ, ਦੋ ਦੋਵਾਂ ਕਹਿੰਦਾ ਦੋ ਵਾਰੀ ਆਊਟ ਕਰਤਾ, ਅਸੀਂ ਆਖਿਆ ਚੱਲ ਕੋਈ ਗੱਲ ਨਹੀਂ। ਆ ਲੈ, ਇਹ ਇੱਥੇ ਆਊਟ ਹੋਣਾ ਇਹਨੇ ਫੇਰ। ਬਾਅਦ ਦੋ ਕਹਿੰਦਾ ਇਹਨੂੰ ਹੋਰ ਖੜਾ ਯਾਰ, ਬੜੀਆਂ ਬੜੀਆਂ ਦੋ ਕਹਿੰਦਾ ਹੋਰ। ਉਹ ਭਰਾਵਾ, ਉਹ ਕ- ਉਹ ਲੱਲਾ ਲੈ ਪਾਤਾ ਸੀ ਆਪਾਂ ਘਲਤੀ ਤਾਂ ਉਹਨਾਂ ਦੇ ਉਹ ਉੱਥੇ ਤਾਂ
ਆ ਗਈ ਆ।
ਉਹ ਭਰਾ ਬੱਸ ਕਰੋ, ਗੁਰੂਆ
ਉਹ ਵੀ ਪੂਰੀਆਂ ਨੂੰ ਫੁੱਲ ਟਾਸਾਂ ਖੜਾਉਣ ਡਿਆ ਆ।
ਤੇ ਯਾਰ ਭਾਜੀ, ਮੈਂ ਹੁਣ ਨੋਰਮਲ ਹੀ ਖਿਲਾਉਣਾ।
ਕੰਮ ਸਾਡੇ ਵਾਲਾ।
ਵੀ ਲੈ ਮਾਰ।
ਆਲਾ ਕਾਸ਼ ਚੜਾ ਹੋਈ।
ਇਹ ਜਾਣ ਕੇ ਕਰਨ ਡਿਆ, ਮੈਨੂੰ ਪਤਾ ਮਾਮੇ ਨੇ ਜਾਣ ਕੇ ਕਰਾਈ ਤੇ ਪੂਰੇ ਬੈਟ ਦੇ ਉੱਤੇ ਹੀ ਗੇਂਦ ਸੁੱਟੀ ਆ।
ਉਹ ਚਲ ਗਿਆ ਅੰਦਰ।
ਉਹ ਆ ਇਧਰ।
ਨਿਮਲ ਬੈਟ ਫੜ।